ਪੱਛਮੀ ਬੰਗਾਲ ਵਿੱਚ ਇੱਕ ਮਹਿਲਾ ਡਾਕਟਰ ਨਾਲ ਬਲਾਤਕਾਰ ਅਤੇ ਹੱਤਿਆ ਦੇ ਮਾਮਲੇ ਦੇ ਖਿਲਾਫ ਅੱਜ ਦੇਸ਼ ਭਰ ਦੇ ਡਾਕਟਰਾਂ ਵੱਲੋਂ ਆਪਣਾ ਗੁੱਸਾ ਜ਼ਾਹਿਰ ਕਰਦਿਆਂ ਪ੍ਰਦਰਸ਼ਨ ਕੀਤਾ ਗਿਆ। ਸਰਕਾਰੀ ਸਿਵਲ ਹਸਪਤਾਲ ਨੰਗਲ ਦੇ ਡਾਕਟਰਾਂ ਅਤੇ ਸਟਾਫ ਨੇ ਵੀ ਅੱਜ ਜ਼ੋਰਦਾਰ ਪ੍ਰਦਰਸ਼ਨ ਕੀਤਾ। ਹਸਪਤਾਲ ਦੇ ਡਾਕਟਰਾਂ ਸਮੇਤ ਸਮੁੱਚਾ ਸਟਾਫ ਹੜਤਾਲ ਤੇ ਰਿਹਾ ਅਤੇ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ। ਇਸ ਮੌਕੇ ਧਰਨਾਕਾਰੀਆਂ ਨੇ ਕਿਹਾ ਕਿ ਸਰਕਾਰ ਡਾਕਟਰਾਂ ਦੀ ਸੁਰੱਖਿਆ ਵੱਲ ਧਿਆਨ ਦੇਵੇ ਅਤੇ ਹਰ ਹਸਪਤਾਲ ਵਿੱਚ ਇੱਕ ਪੁਲਿਸ ਮੁਲਾਜ਼ਮ ਡਿਊਟੀ ਤੇ ਲਾਏ। ਡਾਕਟਰਾਂ ਨੇ ਮੰਗ ਕੀਤੀ ਕਿ ਹਸਪਤਾਲਾਂ ਵਿੱਚ ਸੀਸੀਟੀਵੀ ਕੈਮਰੇ ਲਗਾਏ ਜਾਣ, ਤਾਂ ਜੋ ਅਪਰਾਧੀ ਅਜਿਹੀ ਹਰਕਤ ਕਰਨ ਦੀ ਹਿੰਮਤ ਨਾ ਕਰ ਸਕਣ। ਉਹਨਾਂ ਮੰਗ ਕੀਤੀ ਕਿ ਸਰਕਾਰ ਔਰਤਾਂ ਦੀ ਸੁਰੱਖਿਆ ਲਈ ਸਖਤ ਕਾਨੂੰਨ ਬਣਾਏ, ਤਾਂ ਜੋ ਅਜਿਹੀਆਂ ਘਟਨਾਵਾਂ ਮੁੜ ਨਾ ਵਾਪਰਨ। ਪ੍ਰਦਰਸ਼ਨ ਕਰ ਰਹੇ ਡਾਕਟਰਾਂ ਦੀ ਮੰਗ ਹੈ ਕਿ ਘਟਨਾ ਵਿੱਚ ਸ਼ਾਮਲ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਅੱਜ ਦੇ ਇਸ ਧਰਨੇ ਕਾਰਨ ਸਰਕਾਰੀ ਹਸਪਤਾਲ ਵਿੱਚ ਸਿਹਤ ਸੇਵਾਵਾਂ ਵੀ ਠੱਪ ਰਹੀਆਂ, ਜਿਸ ਕਾਰਨ ਮਰੀਜ਼ਾਂ ਨੂੰ ਵੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ।
ਜੀ, ਅੱਜ ਪ੍ਰੋਟੈਸਟ ਕੀਤਾ ਜਾ ਰਿਹਾ, ਕੀ ਹੈ ਸਾਰਾ ਮਾਮਲਾ?
ਇਹ ਤਾਂ ਮਰਡਰ ਐਂਡ the rape and murder the case ਹੈ ਜਿਹੜਾ ਉਹ ਬੱਚੇ ਦਾ ਹੋਇਆ ਹੈ ਆਰਜੀ ਮੈਡੀਕਲ ਕਾਲਜ ਕੋਲਕਾਤਾ ਵਿੱਚ। ਉਹਦੇ ਰਿਗਾਰਡਿੰਗ ਆਪਾਂ ਪ੍ਰੋਟੈਸਟ ਕਰ ਰਹੇ ਹਾਂ ਅਤੇ ਮੇਨ ਇਸ਼ੂ ਇਹ ਹੈ ਕਿ ਉਹਦਾ ਬਾਕੀ ਤਾਂ ਛੱਡੋ ਕਿ ਹੋਸਪਿਟਲ ਵਿੱਚ ਹੀ ਇਨ ਹੋਸਪਿਟਲ ਪ੍ਰੈਮਿਸਿਸ ਉਹਦਾ ਰੇਪ ਐਂਡ ਮਰਡਰ ਹੋ ਜਾਂਦਾ, ਉਹਦਾ ਕੁਛ ਨਹੀਂ ਕੀਤਾ ਜਾ ਰਿਹਾ ਅਤੇ ਉਹਦੇ ਕਰਕੇ ਆਪਾਂ ਪ੍ਰੋਟੈਸਟ ਕਰ ਰਹੇ ਹਾਂ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਮਤਲਬ ਜੇਲ੍ਹ ਹੋਣੀ ਚਾਹੀਦੀ ਹੈ ਜਿਹੜੇ ਵੀ।
ਸਿਵਲ ਹਸਪਤਾਲ ਦੇ ਵਿੱਚ ਵੀ ਮਹਿਲਾਵਾਂ ਡਾਕਟਰ ਨੇ, ਰਾਤ ਨੂੰ ਵੀ ਐਮਰਜੈਂਸੀ ਹੁੰਦੀ ਹੈ, ਕਿਵੇਂ ਦੇਖਦੇ ਹੋ ਸਿਕਿਉਰਿਟੀ ਦੇਣੀ ਚਾਹੀਦੀ ਸਰਕਾਰ ਨੂੰ?
ਸਿਕਿਉਰਿਟੀ ਮਿਲਣੀ ਚਾਹੀਦੀ ਹੈ, ਗੌਰਮੈਂਟ ਵੱਲੋਂ ਮਿਲਣੀ ਚਾਹੀਦੀ ਹੈ ਜਾਂ ਫਿਰ ਕੋਈ ਵੀ ਜੋ ਕਰਨ ਉਹ ਕਿ ਸਿਕਿਉਰਿਟੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਹੜੇ ਸਾਡੇ ਫੀਮੇਲ ਸਟਾਫ ਹੈ, ਡਾਕਟਰਸ ਨੇ ਜਾਂ ਫਿਰ ਸਾਡੇ ਮੇਲ ਡਾਕਟਰਸ ਵੀ ਹੈਗੇ, ਉਹਨਾਂ ਨਾਲ ਵੀ ਬਹੁਤ ਜ਼ਿਆਦਾ ਬਦਤਮੀਜ਼ੀ ਕੀਤੀ ਜਾਂਦੀ ਹੈ। ਕਿਸੇ ਵੀ ਗੂਨਸ ਰਾਤ ਨੂੰ ਆ ਜਾਂਦੇ ਨੇ, ਐਕਚੁਅਲੀ ਦਾਰੂ ਪੀ ਕੇ ਔਰ ਜਿਹੜੇ ਹੈਗੇ ਚਿੱਟੇ ਦਾ ਨਸ਼ਾ ਕਰਦੇ ਨੇ, ਉਹ ਚੋਰੀ ਕਰਨ ਆਉਂਦੇ ਨੇ, ਕੁਛ ਇੱਦਾਂ ਫਿਰ ਉਹ ਹਰਕਤਾਂ ਕਰਦੇ ਨੇ, ਬਹੁਤ ਗਲਤ ਹਰਕਤਾਂ ਕਰਦੇ ਨੇ, ਫਿਰ ਬਹੁਤ ਜ਼ਿਆਦਾ ਔਖਾ ਹੋ ਰਿਹਾ ਸਾਡੇ ਇੱਥੇ ਸਿਵਲ ਹੋਸਪਿਟਲ ਨੰਗਲ ਵਿੱਚ ਵੀ।
ਕਿਵੇਂ ਕਿ ਪ੍ਰੋਟੈਸਟ ਕਿੰਨਾ ਕੁ ਜਾਰੀ ਰਹੇਗਾ ਸਰ?
ਪ੍ਰੋਟੈਸਟ ਅੱਜ ਦੇ ਦਿਨ ਤਾਂ ਹੈਗਾ ਹੀ ਹੈ। ਅੱਜ ਐਮਰਜੈਂਸੀ ਸੇਵਾਵਾਂ ਸਾਡੀਆਂ ਚੱਲ ਰਹੀਆਂ ਨੇ ਅਤੇ OPD services ਸਾਡੀਆਂ ਸਾਰੀਆਂ ਬੰਦ ਨੇ। ਕੱਲ੍ਹ ਮੋਸਟ ਲਾਈਕਲੀ IMA ਦਾ ਸਾਨੂੰ ਮੈਸੇਜ ਆਇਆ ਹੈ ਕਿ ਕੱਲ੍ਹ ਨੂੰ ਇੰਡੀਅਨ ਮੈਡੀਕਲ ਐਸੋਸੀਏਸ਼ਨ ਵੱਲੋਂ ਆਲ ਓਵਰ ਇੰਡੀਆ ਇਹ ਪ੍ਰੋਟੈਸਟ ਕੀਤਾ ਜਾ ਰਿਹਾ। ਅੱਜ ਪੰਜਾਬ ਦਾ ਸੀਗਾ ਸਾਡਾ PCMS association ਵੱਲੋਂ।
ਗੱਲ
ਹਾਂਜੀ, ਮੈਂ ਡਾਕਟਰ ਨਿਧੀ ਖੰਨਾ, ਇੱਥੇ ਮੈਡੀਕਲ ਆਫਿਸਰ ਹਾਂ। ਮੇਰਾ ਕਹਿਣਾ ਹੈ ਕਿ ਜੇ ਅਸੀਂ ਖੁਦ ਹੀ ਆਪਣੀ ਡਿਊਟੀ ਪਲੇਸ 'ਤੇ, ਵਰਕ ਪਲੇਸ 'ਤੇ ਸਿਕਿਉਰ ਨਹੀਂ ਹਾਂ, ਤਾਂ ਫਿਰ ਸਾਨੂੰ ਸਿਕਿਉਰਿਟੀ ਪ੍ਰੋਵਾਈਡ ਕਰਨ ਦਾ ਪ੍ਰੋਪਰ ਇੰਤਜ਼ਾਮ ਕੀਤਾ ਜਾਵੇ।
ਮੈਮ, ਦੇਖਿਆ ਕਿ ਐਮਰਜੈਂਸੀ ਵਿੱਚ ਮਹਿਲਾਵਾਂ ਡਾਕਟਰ ਵੀ ਹੁੰਦੇ ਨੇ, ਨਰਸਿਸ ਵੀ ਨੇ, ਮੇਲ ਡਾਕਟਰ
ਹਾਂਜੀ, ਸਮਟਾਈਮਸ ਅਸੀਂ ਸਾਰੇ ਹੀ ਫੀਮੇਲ ਸਟਾਫ ਹੁੰਦੇ ਹਾਂ and we are quite insecure here. ਅਤੇ ਮੈਨੂੰ ਆਲਮੋਸਟ ਆਪਣੀ ਹਰ ਨਾਈਟ ਡਿਊਟੀ ਵਿੱਚ ਪੁਲਿਸ ਨੂੰ ਕਾਲ ਕਰਨਾ ਪੈਂਦਾ ਕਿਸੇ ਨਾ ਕਿਸੇ ਕਾਰਨ ਤੋਂ।
ਕਿਵੇਂ ਦਾ?
ਜੀ, ਮੇਰਾ ਨਾਮ ਡਾਕਟਰ ਪਰਮ ਪ੍ਰਤਾਪ ਸਿੰਘ।
ਪਰਮਪਾਲ ਜੀ, ਅੱਜ ਇੱਕ ਪ੍ਰੋਟੈਸਟ ਕੀਤਾ ਜਾ ਰਿਹਾ, ਕਿਸ ਕਾਰਨ ਹੈ?
ਅੱਜ ਦਾ ਪ੍ਰੋਟੈਸਟ ਜਿਹੜਾ ਉਹ ਇੱਕ ਰੇਪ ਤੇ ਮਰਡਰ ਦੇ ਕੇਸ ਨੂੰ ਲੈ ਕੇ ਹੈ, ਜਿਹੜਾ ਕਿ ਸਾਡੇ ਫੈਲੋ ਡਾਕਟਰ, ਰੈਜ਼ੀਡੈਂਟ ਡਾਕਟਰ ਨਾਲ ਹੋਇਆ ਹੈ ਵੈਸਟ ਬੰਗਾਲ ਦੇ ਵਿੱਚ। ਨਿਊਜ਼ ਦੇ ਵਿੱਚ ਵੀ ਕਾਫੀ ਆ ਰਿਹਾ।
ਸਰ, ਦੇਖਿਆ ਗਿਆ ਕਿ ਡਾਕਟਰ ਸੇਵਾਵਾਂ ਦਿੰਦੇ ਨੇ, ਲੇਕਿਨ ਮਰੀਜ਼ ਦੀ ਤਰ੍ਹਾਂ ਮਿਸਬਿਹੇਵ ਕਰਦੇ ਆ। ਰਾਤ ਦੀ ਡਿਊਟੀ ਗੱਲ ਕਰੀਏ, ਮਹਿਲਾਵਾਂ ਦੇ ਲਈ ਕੀ ਮੰਗ ਕਰਦੇ ਹੋ?
ਮੈਂ ਤੇ ਜੀ ਸਾਡੀ ਸਾਰਿਆਂ ਦੀ, ਮੇਰੇ ਇਕੱਲੇ ਦੀ ਨਹੀਂ, ਸਾਰਿਆਂ ਦੀ ਹੀ ਮੰਗ ਹੈ ਸਿਕਿਉਰਿਟੀ ਨੂੰ ਲੈ ਕੇ। ਈਵਨ ਸਾਡੇ ਨਾਲ ਵੀ ਇੰਸੀਡੈਂਟਸ ਹੁੰਦੇ ਆ ਇੱਥੇ ਸਿਵਲ ਹਸਪੀਟਲ ਨੰਗਲ ਦੇ ਵਿੱਚ ਵੀ ਕਾਫੀ ਕਾਮਨ ਇੰਸੀਡੈਂਟਸ।
ਪ੍ਰੋਟੈਸਟ ਕੀਤਾ ਗਿਆ ਹੈ ਸਿਵਲ ਹਸਪੀਟਲ ਦੇ ਵਿੱਚ, ਆਮ ਆਦਮੀ ਕਲੀਨਿਕ ਦੇ ਵੀ ਸਾਰੇ ਕਰਮਚਾਰੀ ਪਹੁੰਚੇ। ਕੀ ਹੈਗਾ, ਤੁਸੀਂ ਕੀ ਸਪੋਰਟ ਕਰ ਰਹੇ ਹੋ, ਕਿਉਂ ਕਰ ਰਹੇ ਹੋ, ਕੀ ਹੈ?
ਹਾਂਜੀ, ਅਸੀਂ ਸਾਰੇ ਆਮ ਆਦਮੀ ਕਲੀਨਿਕ ਐਸੋਸੀਏਸ਼ਨ ਦੇ ਮੈਂਬਰ ਨੇ। ਅਸੀਂ ਸਾਰੇ ਰੋਪੜ ਡਿਸਟ੍ਰਿਕਟ ਦੇ। ਅਸੀਂ ਇਹ ਪ੍ਰੋਟੈਸਟ ਕੀਤਾ ਹੈ ਕਿਉਂਕਿ ਸਾਡੇ ਫੈਲੋ ਕਲੀਗ ਜਿਹੜੇ ਹੈਗੇ ਆ ਵੈਸਟ ਬੰਗਾਲ 'ਚ, ਉਹਨਾਂ ਦਾ ਰੇਪ ਤੇ ਬਰੂਟਲੀ ਮਰਡਰ ਕੀਤਾ ਗਿਆ ਹੈ ਤੇ ਸਰਕਾਰ ਵੱਲੋਂ ਹਾਲੇ ਤੱਕ ਕੋਈ ਵੀ ਉਹਨਾਂ ਨੂੰ ਇਨਸਾਫ ਨਹੀਂ ਦਿੱਤਾ ਗਿਆ ਹੈ। ਤੇ ਇਨਸਾਫ ਦੀ ਦੂਰ ਦੀ ਗੱਲ ਹੈ, ਉਹਨਾਂ ਨਾਲ ਜਿਹੜੇ ਡਾਕਟਰ ਪ੍ਰੋਟੈਸਟ ਵੀ ਕਰ ਰਹੇ ਨੇ ਪੀਸਫੁਲੀ, ਉਹਨਾਂ ਦੇ ਉੱਪਰ ਵਾਇਲੈਂਸ ਕੀਤਾ ਜਾ ਰਿਹਾ ਹੈ। ਅਸੀਂ ਇਹ ਪ੍ਰੋਟੈਸਟ ਉਹਨਾਂ ਦੇ ਇਨਸਾਫ ਲਈ ਕਰ ਰਹੇ ਹਾਂ। ਤੇ ਦੂਸਰੀ ਚੀਜ਼, ਅਸੀਂ ਆਪਣੀ ਸਰਕਾਰ ਤੋਂ ਵੀ ਇਹ ਮੰਗਦੇ ਹਾਂ ਕਿ ਡਾਕਟਰਸ ਨੂੰ, ਫਾਰਮਾਸਿਸਟ ਨੂੰ, ਕਲੀਨਿਕਲ ਅਸਿਸਟੈਂਟਸ ਨੂੰ, ਸਭ ਨੂੰ ਆਪਣਾ ਸੇਫ ਇਨਵਾਇਰਨਮੈਂਟ ਦਿੱਤਾ ਜਾਵੇ ਤਾਂ ਕਿ ਉਹ ਆਰਾਮ ਨਾਲ ਆਪਣਾ ਕੰਮ ਕਰ ਸਕਣ। ਜਿਹੜੇ ਹੱਥ ਮਰੀਜ਼ਾਂ ਨੂੰ ਹੀਲ ਕਰਨ ਲਈ ਹੈਗੇ, ਉਹਨਾਂ ਹੱਥਾਂ 'ਤੇ ਖੂਨ ਨਹੀਂ ਹੋਣਾ ਚਾਹੀਦਾ ਹੈ। ਅਸੀਂ ਇਸ ਚੀਜ਼ ਦੀ ਮੰਗ ਕਰਦੇ ਹਾਂ ਸਰਕਾਰ ਤੋਂ। ਤੇ ਦੂਸਰੀ ਗੱਲ, ਅਸੀਂ ਇਸ ਚੀਜ਼ ਦੀ ਮੰਗ ਕਰਦੇ ਹਾਂ ਕਿ ਸੈਂਟਰਲ ਪ੍ਰੋਟੈਕਸ਼ਨ ਐਕਟ ਜੋ 2019 ਵਿੱਚ ਬਿੱਲ ਮੰਗਵਾਇਆ ਗਿਆ ਸੀ ਤਾਂ ਕਿ ਜਿੰਨੇ ਵੀ ਮੈਡੀਕਲ ਫਰਟਰਨਿਟੀ ਹੈਗੀ, ਅਗਰ ਉਹਨਾਂ ਪਰ ਕੋਈ ਅਸੌਲਟ ਹੁੰਦਾ ਹੈ, ਕੋਈ ਹਰਾਸਮੈਂਟ ਹੁੰਦਾ ਹੈ ਔਨ ਪਲੇਸ, ਤਾਂ ਉਹਦੇ ਲਈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਉਸ ਬਿੱਲ ਨੂੰ ਲਾਗੂ ਜਲਦ ਤੋਂ ਜਲਦ ਕੀਤਾ ਜਾਵੇ।
ਕਿੱਥੇ ਦੀ ਪੋਸਟ?
ਮੇਰੇ ਆਮ ਆਦਮੀ ਕਲੀਨਿਕ ਰਾਜਨਗਰ ਦੇ ਮੇਰੀ ਪੋਸਟ ਹੈ, ਮੈਂ ਮੈਡੀਕਲ।